ਇਸ ਜੰਗ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਲ ਜਵਾਲਾ ਸਿੰਘ ਪੜਾਣੀਆਂ, ਸਰਦਾਰ ਦਲ ਸਿੰਘ ਨੇ ਵੀ ਬੜੀ ਬਹਾਦਰੀ ਦਿਖਾਈ। ਮਹਾਰਾਜਾ ਰਣਜੀਤ ਸਿੰਘ ਨੇ ਕੀਮਤੀ ਪੁਸ਼ਾਕਾਂ ਦਿੱਤੀਆਂ ਆਪਣੇ ਇਹਨਾਂ ਸਾਰੇ ਜਰਨੈਲਾਂ ਨੂੰ। ਚਾਹੇ ਉਹ ਗੰਢਗੜ੍ਹ ਦੀ ਲੜਾਈ ਹੈ, ਚਾਹੇ ਉਹ ਠੇਰੀ ਨਰਨਾਰੀ ਜਹਾਂਗੀਰੀ ਯੂਸਫ ਜ਼ਈ ਦੀ ਲੜਾਈ ਹੈ, ਸਾਰੀਆਂ ਲੜਾਈਆਂ ਵਿੱਚ ਸ਼ਾਮ ਸਿੰਘ ਅਟਾਰੀ ਨੇ ਘਮਸਾਨ ਦਾ ਯੁੱਧ ਲੜਿਆ ਹੈ। ਅਟਕ ਕਿਲੇ ਦਾ ਨਾਮ ਬੜਾ ਪ੍ਰਚਲਿਤ ਹੈ। ਅਟਕ ਕਿਲਾ ਜਿੱਤਣਾ ਬੜਾ ਔਖਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਨਾ ਅਠਾਰਾਂ ਸੌ ਬਾਈ ਈਸਵੀ ਦੇ ਵਿੱਚ, ਮਾਰਚ ਦਾ ਮਹੀਨਾ ਹੈ, ਸਰਦਾਰ ਸ਼ਾਮ ਸਿੰਘ ਅਟਾਰੀ, ਸਰਦਾਰ ਜਗਤ ਸਿੰਘ, ਸਰਦਾਰ ਦਲ ਸਿੰਘ ਨੂੰ ਅਟਕ ਦੇ ਕਿਲੇ ਵੱਲ ਫੌਰਨ ਫੌਜਾਂ ਲੈ ਜਾਣ ਲਈ ਆਖਿਆ। ਆਂਦੇ ਨੇ ਮੁਹੰਮਦ ਅਜ਼ੀਮ ਖਾਂ ਜਿਹੜਾ ਅਟਕ ਤੇ ਹਮਲਾ ਕਰਨ ਨੂੰ ਫਿਰਦਾ ਹੈ ਨਾ, ਇਹਨਾਂ ਸੂਰਿਆਂ ਦੀ ਆਉਣ ਦੀ ਖਬਰ ਸੁਣ ਕੇ ਕਹਿੰਦੇ ਢਿੱਲਾ ਪੈ ਗਿਆ ਸੀ, ਜੂਆਂ ਛੱਡ ਗਿਆ ਸੀ। ਇੰਨਾ ਖੌਫ ਸੀ ਇਹਨਾਂ ਸੂਰਿਆਂ ਦਾ, ਇੰਨਾ ਜ਼ੋਰ ਸੀ ਇਹਨਾਂ ਸੂਰਿਆਂ ਦਾ। ਫਿਰ ਮਹਾਰਾਜਾ ਰਣਜੀਤ ਸਿੰਘ ਦੇ ਹੁਕਮ ਵਿੱਚ ਅਠਾਰਾਂ ਸੌ ਚੌਂਤੀ ਈਸਵੀ ਅੰਦਰ ਬੰਨੂ ਦੀ ਜੰਗ ਜਿੱਤੀ ਹੈ ਬਾਬਾ ਸ਼ਾਮ ਸਿੰਘ ਅਟਾਰੀ ਨੇ। ਅਠਾਰਾਂ ਸੌ ਚੌਂਤੀ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਨੇ ਹੁਕਮ ਕੀਤਾ ਹੈ ਵੀ ਪਿਸ਼ਾਵਰ ਦੀ ਮੁਹਿੰਮ ਛੇੜਨੀ ਹੈ। ਆਪ ਵੀ ਨਾਲ ਚੱਲਿਆ, ਕਮਾਂਡਰ ਇਨ ਚੀਫ ਕੰਵਰ ਨੌ ਨਿਹਾਲ ਸਿੰਘ ਆਪਣੇ ਪੋਤਰੇ ਨੂੰ ਲਾਇਆ। ਇਹ ਵੀ ਜੰਗ ਸਿੰਘਾਂ ਨੇ ਮਾਰੀ ਹੈ। ਕਹਿੰਦੇ ਕੰਵਰ ਨੌ ਨਿਹਾਲ ਸਿੰਘ ਨੇ ਸਦਾ ਦੇ ਲਈ ਪਿਸ਼ਾਵਰ ਨੂੰ ਖਾਲਸਾ ਰਾਜ ਦੇ ਨਾਲ ਜੋੜ ਦਿੱਤਾ ਸੀ। ਕਈ ਜੰਗਾਂ ਬਾਬਾ ਸ਼ਾਮ ਸਿੰਘ ਅਟਾਰੀ ਨੇ ਖਾਲਸਾ ਸਲਤਨਤ ਵੱਲੋਂ ਲੜੀਆਂ। ਸਮਾਂ ਆਇਆ, ਬਾਬਾ ਸ਼ਾਮ ਸਿੰਘ ਅਟਾਰੀ ਨੇ ਆਪਣੀ ਸੁਪੁੱਤਰੀ ਧੀ ਨਾਨਕੀ ਦਾ ਜਿਹੜਾ ਵਿਆਹ ਹੈ ਨਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਕੀਤਾ। ਕੋਈ ਸੱਤ ਮਾਰਚ ਅਠਾਰਾਂ ਸੌ ਸੈਂਤੀ ਦੀ ਗੱਲ ਹੈ। ਦੱਸਦੇ ਨੇ ਵੀ ਇਸ ਵਿਆਹ ਜਿੰਨੇ ਬਰਾਤੀ, ਇਸ ਵਿਆਹ ਜਿੰਨੇ ਵੀ ਆਈ ਪੀ, ਇਸ ਵਿਆਹ ਜਿੰਨਾ ਖਰਚਾ ਅੱਜ ਤੱਕ ਇਸ ਰੂਹੇ ਜ਼ਮੀਨ ਤੇ ਨਹੀਂ ਹੋਇਆ। ਇਸ ਵਿਆਹ ਵਰਗੀ ਸ਼ਾਨੋ ਸ਼ੌਕਤ ਨਾ ਕਦੇ ਕਿਸੇ ਵਿਆਹ ਤੇ ਹੋਈ ਹੈ ਤੇ ਨਾ ਗਾਂਹ ਕੋਈ ਅਸਾਰ ਹੀ ਨੇ। ਤਕਰੀਬਨ ਜਿੰਨੀਆਂ ਵੀ ਡਾਇਨੈਸਟੀਆਂ ਸਨ ਭਾਰਤ ਵਿੱਚ, ਸਾਰਿਆਂ ਦੇ ਹੀ ਰਾਜੇ ਹੁਕਮਰਾਨ, ਚਾਹੇ ਉਹ ਅੰਗਰੇਜ਼ ਨੇ, ਚਾਹੇ ਉਹ ਸਿੱਖ ਜਗਤ ਨਾਲ ਰਿਲੇਟਡ ਮਹਾਰਾਜਾ ਪਟਿਆਲਾ ਹੈ, ਜੀਂਦ ਹੈ, ਮੰਡੀ ਹੈ, ਸੰਗਰੂਰ ਹੈ, ਫਰੀਦਕੋਟ ਹੈ, ਸਾਰੇ ਹੀ ਸ਼ਾਮਲ ਹੋਏ ਸਨ।
ਤੋ ਗਿਣਤੀਆਂ ਮਿਣਤੀਆਂ ਚ ਪਈਏ ਨਾ, ਅਟਾਰੀ ਵਾਲੇ ਸਰਦਾਰਾਂ ਨੇ ਪਤਾ ਹੀ ਨਹੀਂ ਕਿੰਨਾ ਕੁਛ ਆਪਣੀ ਧੀ ਰਾਣੀ ਦੇ ਨਾਲ ਤੋਰਿਆ ਸੀ, ਹਾਥੀ, ਘੋੜੇ, ਕਈ ਕੁਝ। ਦੱਸਦੇ ਨੇ ਵੀ ਐਸੀ ਸ਼ਾਨੋ ਸ਼ੌਕਤ ਇਸ ਰੂਹੇ ਜ਼ਮੀਨ ਤੇ ਕਦੇ ਨਹੀਂ ਬਣੀ ਜੈਸੀ ਉਸ ਵਿਆਹ ਤੇ ਸੀ। ਹੁਣ ਕਈ ਕਹਿ ਦਿੰਦੇ ਜੀ ਨਜਾਇਜ਼ ਖਰਚਾ ਹੈ। ਚਾਦਰ ਵੇਖ ਕੇ ਹੀ ਪੈਰ ਪਸਾਰਨਾ ਚਾਹੀਦਾ ਹੈ, ਜਿਹੜਾ ਝੱਲ ਸਕਦਾ ਉਹ ਕਰ ਲਵੇ, ਜਿਹੜਾ ਨਹੀਂ ਝੱਲਦਾ ਕਿਉਂ ਫਾਹ ਲੈਣਾ ਕਰਜ਼ਾ ਲੈ ਕੇ। ਇਹ ਤੇ ਆਪਾਂ ਵੇਖਣਾ ਹੈ ਨਾ, ਨਜਾਇਜ਼ ਖਰਚਾ ਨਹੀਂ ਕਰਨਾ ਚਾਹੀਦਾ। ਪਰ ਉਧਰ ਖਾਲਸੇ ਨੇ ਉਦੋਂ ਸ਼ਾਨੋ ਸ਼ੌਕਤ ਦਾ ਵੀ ਪੱਖ ਰੱਖਣਾ ਸੀ, ਕਿਉਂਕਿ ਗਵਾਂਢ ਵਿੱਚ ਸਤਲੁਜ ਤੋਂ ਪਾਰ ਬ੍ਰਿਟਿਸ਼ ਅੰਪਾਇਰ ਹੈ, ਉਹਨਾਂ ਦੇ ਪੈਰਾਂ ਥੱਲਿਓਂ ਵੀ ਜ਼ਮੀਨ ਖਸਕਾਉਣੀ ਸੀ ਵੀ ਕਿੱਥੋਂ ਤੱਕ ਪਹੁੰਚ ਰੱਖਦਾ ਹੈ ਖਾਲਸਾ। ਬੜੇ ਬੜੇ ਗਾਂਡੀਵ ਰਾਜੇ ਉੱਥੇ ਪਹੁੰਚੇ ਹੋਏ ਸਨ। ਖੈਰ, ਸਮਾਂ ਲੰਘਦਾ ਗਿਆ, ਉਹ ਦੁੱਖਾਂ ਲੱਦੀ ਘੜੀ ਆ ਗਈ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ, ਸਿੱਖ ਜਗਤ ਦਾ ਬੇਤਾਜ ਬਾਦਸ਼ਾਹ, ਦੁਨੀਆ ਦਾ ਸਭ ਤੋਂ ਮਹਾਨਤਮ ਰਾਜਾ, ਸੁਲ੍ਹਾ ਕੁਲ ਰਾਜਾ, ਸਾਰੀਆਂ ਕੁਲਾਂ ਨਾਲ ਤੇਹ ਕਰਨ ਵਾਲਾ ਰਾਜਾ ਮਹਾਰਾਜਾ ਰਣਜੀਤ ਸਿੰਘ ਸਦਾ ਲਈ ਇਸ ਰੂਹੇ ਜ਼ਮੀਨ ਤੋਂ ਜੁਦਾ ਹੋਇਆ, ਚੋਲਾ ਛੱਡ ਜਾਂਦਾ ਹੈ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੈ ਧੀਰ। ਕੋਈ ਰਾਜਾ ਹੈ, ਕੋਈ ਨਿਰਧਨ ਹੈ, ਕੋਈ ਸਰਧਨ ਹੈ, ਕਾਲ ਸਭ ਨੂੰ ਲੈ ਜਾਂਦਾ ਹੈ। ਇੱਕ ਸ਼ਾਇਰ ਕਹਿੰਦਾ ਹੈ, ਜ਼ਿੰਦਗੀ ਕਾਰਵਾਂ ਕਾ ਹਿੱਸਾ ਹੈ, ਹਿਜਰ ਕੀ ਦਾਸਤਾਂ ਕਾ ਹਿੱਸਾ ਹੈ। ਕਾਰਵਾਂ ਦਾ ਮਤਲਬ ਸਮਝਿਓ, ਯਾਤਰੀਆਂ ਦਾ ਸਮੂਹ, ਕਾਫਲਾ, ਊਠਾਂ ਦੇ ਗਰੋਹ ਨੂੰ ਵੀ ਕਹਿ ਦਿੰਦੇ ਨੇ ਵੈਸੇ। ਕਹਿੰਦੇ ਜਿਹੜੀ ਜ਼ਿੰਦਗੀ ਹੈ ਨਾ, ਇਹ ਕਾਰਵਾਂ ਦਾ ਇੱਕ ਹਿੱਸਾ ਹੈ, ਮੁਸਾਫਰਾਂ ਦੀ ਇੱਕ ਜਮਾਤ ਹੈ। ਕੁਝ ਤੁਰੇ ਜਾ ਰਹੇ ਨੇ, ਕਈਆਂ ਦੀ ਤਿਆਰੀ ਹੈ, ਜਾਣਾ ਸਭ ਨੂੰ ਪੈਂਦਾ ਹੈ। ਇੱਥੇ ਸਾਰੀ ਦੁਨੀਆ ਦੇ ਅੰਦਰ ਹਿਜਰ ਦੀ ਘੜੀ ਆਉਣੀ ਆਉਣੀ ਹੈ, ਜੁਦਾਈ ਦਾ ਪਲ ਆਉਣਾ ਹੀ ਆਉਣਾ ਹੈ। ਇਹੀ ਦਾਸਤਾਂ ਹੈ ਦੁਨੀਆ ਦੀ, ਇਹੀ ਸੱਚਾਈ ਹੈ ਦੁਨੀਆ ਦੀ। ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ ਸ਼ਹਿਜ਼ਾਦਾ ਖੜਕ ਸਿੰਘ ਖਾਲਸਾ ਰਾਜ ਦਾ ਮਹਾਰਾਜਾ ਬਣਦਾ ਹੈ। ਇਹ ਉਹ ਸਮਾਂ ਸੀ ਜਦੋਂ ਡੋਗਰਿਆਂ ਦੀਆਂ ਸਾਜ਼ਿਸ਼ਾਂ ਨੇ ਪੰਜਾਬ ਅੰਦਰ ਗੜ੍ਹ ਬਣਾ ਲਿਆ ਸੀ। ਇਹ ਬ੍ਰਿਟਿਸ਼ ਅੰਪਾਇਰ ਨਾਲ ਰਲੇ ਹੋਏ ਸਨ, ਰਾਜ ਭਾਗ ਇਹ ਆਪ ਭੋਗਣਾ ਚਾਹੁੰਦੇ ਸਨ। ਇਹਨਾਂ ਨੂੰ ਜਾਪਦਾ ਸੀ ਵੀ ਬ੍ਰਿਟਿਸ਼ ਅੰਪਾਇਰ ਸਾਡਾ ਸਾਥ ਦੇਵੇਗੀ। ਇਹਨਾਂ ਨੂੰ ਨਹੀਂ ਸੀ ਪਤਾ ਜਿੱਦਣ ਇਹਨਾਂ ਨੇ ਕਾਰਜ ਕਰ ਦਿੱਤਾ ਬ੍ਰਿਟਿਸ਼ ਲੋਕਾਂ ਦਾ, ਇਹਨਾਂ ਨੂੰ ਠਿੱਬੀ ਲਾ ਕੇ ਉਹਨਾਂ ਸੁੱਟ ਲੈਣਾ ਹੈ, ਰਾਜ ਆਪ ਭੋਗਣਗੇ। ਇੰਨਾ ਚਲਾਕ ਚੁਸਤ ਇਹ ਧਿਆਨ ਸਿੰਘ ਡੋਗਰਾ ਸੁਰਤੀ ਬਿਰਤੀ ਕਰਕੇ ਬ੍ਰਿਟਿਸ਼ ਲੋਕਾਂ ਕੋਲੋਂ ਮਾਰ ਖਾ ਗਿਆ। ਉਹਨਾਂ ਦੇ ਹੱਥੇ ਚੜ੍ਹ ਕੇ ਇਹਨੇ ਆਪਣੇ ਮਹਾਰਾਜੇ ਖੜਗ ਸਿੰਘ ਦਾ, ਸਰਦਾਰ ਸ਼ਾਮ ਸਿੰਘ ਅਟਾਰੀ ਦੇ ਜਵਾਈ ਕੰਵਰ ਨੌ ਨਿਹਾਲ ਸਿੰਘ ਦਾ ਧੋਖੇ ਨਾਲ ਕਤਲ ਕੀਤਾ। ਸਰਦਾਰ ਸ਼ਾਮ ਸਿੰਘ ਅਟਾਰੀ ਆਪਣੀ ਸੁਪੁੱਤਰੀ ਦੇ ਸੁਹਾਗ ਨੂੰ ਬਚਾ ਨਾ ਸਕਿਆ, ਬੇਵਸ ਹੋ ਕੇ ਸਦਾ ਲਈ ਆਪਣੇ ਪਿੰਡ ਅਟਾਰੀ ਚਲਿਆ ਗਿਆ। ਹਾਲਾਤ ਬਦਤਰ ਹੁੰਦੇ ਗਏ। ਐਂਗਲੋ ਸਿੱਖ ਯੁੱਧ ਦੇ ਵਿੱਚ ਮੁੱਦਕੀ ਅਤੇ ਫੇਰੂ ਸ਼ਹਿਰ ਦੀ ਜੰਗ ਖਾਲਸਾ ਫੌਜ ਜਿੱਤਦੀ ਜਿੱਤਦੀ ਗਦਾਰਾਂ ਕਰਕੇ ਹਾਰ ਗਈ। ਇਸ ਹਾਰ ਕਰਕੇ ਮਹਾਰਾਣੀ ਜਿੰਦਾ ਨੇ ਫਿਰ ਬੁੱਢੇ ਜਰਨੈਲ ਸ਼ਾਮ ਸਿੰਘ ਅਟਾਰੀ ਨੂੰ ਯਾਦ ਕੀਤਾ। ਦੱਸਦੇ ਨੇ ਘੋੜਸਵਾਰ ਮਹਾਰਾਣੀ ਜਿੰਦ ਕੌਰ ਉਹਨਾਂ ਦੀ ਚਿੱਠੀ ਲੈ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਕੋਲ ਪਹੁੰਚਦੇ ਨੇ, ਅਟਾਰੀ ਪਿੰਡ। ਵਿਦਵਾਨ ਲੋਕ ਜਾਣਦੇ ਨੇ, ਢਾਡੀ ਸੀਤਲ ਜੀ ਹੁਣਾਂ ਨੇ ਬਾ ਕਮਾਲ ਇਸ ਚਿੱਠੀ ਦੇ ਬੋਲ ਪ੍ਰਗਟ ਕੀਤੇ ਨੇ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠ ਰਹਿਓ ਕੀ ਚਿੱਤ ਵਿੱਚ ਧਾਰ ਸਿੰਘਾ, ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ, ਕਾਹਨੂੰ ਹਾਰਦੇ ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ, ਤੇਗਾਂ ਸਿੰਘਾਂ ਦੀ ਤਾਂ ਖੁੰਡੀ ਨਹੀਂ ਹੋ ਗਈ, ਐ ਪਰ ਆਪਣੇ ਹੋ ਗਏ ਗਦਾਰ ਸਿੰਘਾ। ਦੇਸ਼ ਧਰੋਹੀ ਵਜ਼ੀਰ ਜਰਨੈਲ ਰਲ ਕੇ ਵੇਖ ਕੌਮ ਦਾ ਮੁੱਲ ਕੀ ਪਾ ਰਹੇ ਨੇ, ਚਾਈ ਚਾਈ ਗੁਲਾਮੀ ਦੀਆਂ ਬੇੜੀਆਂ ਪਾ ਉਹ ਪੰਜਾਬ ਦੀ ਅਣਖ ਮਿਟਾ ਰਹੇ ਨੇ। ਅੱਗੇ ਮਹਾਰਾਣੀ ਜਿੰਦਾ ਲਿਖਦੀ ਹੈ, ਹੁਣ ਵੀ ਚਮਕੀ ਨਾ ਜੇ ਸਿੰਘਾ ਤੇਗ ਤੇਰੀ, ਤਾਂ ਫਿਰ ਸਾਰੇ ਨਿਸ਼ਾਨ ਮਿਟਾਏ ਜਾਸਨ, ਤੇਰੇ ਲਾਡਲੇ ਕੌਰ ਦੀ ਹਿੱਕ ਉੱਤੇ ਕੱਲ ਨੂੰ ਗੈਰਾਂ ਦੇ ਝੰਡੇ ਝੁਲਾਏ ਜਾਸਨ। ਪੁੱਤ ਸ਼ੇਰੇ ਪੰਜਾਬ ਦੀ ਮੜੀ ਤਾਈਂ, ਪੁੱਤ ਸ਼ੇਰੇ ਪੰਜਾਬ ਦੀ ਮੜੀ ਤਾਈਂ, ਉਹਦੇ ਪੈਰਾਂ ਵਿੱਚ ਫੁੱਲ ਰਲਾਏ ਜਾਸਨ। ਬਦਲੀ ਜਿਹਨੇ ਤਕਦੀਰ ਪੰਜਾਬ ਦੀ ਸੀ, ਉਹਦੀ ਆਤਮਾ ਨੂੰ ਤੀਰ ਲਾਏ ਜਾਸਨ।
ਵੈਰਾਗ ਦੇ ਬੋਲ ਪ੍ਰਗਟ ਹੁੰਦੇ ਗਏ। ਅਜੇ ਸਮਾਂ ਹੈ, ਵਕਤ ਸੰਭਾਲ ਸਿੰਘਾ, ਰੁੜੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ। ਲਹਿੰਦੀ ਦਿਸੇ ਰਣਜੀਤ ਸਿੰਘ ਦੀ ਪੱਗ ਮੈਨੂੰ, ਮੋਏ ਮਿੱਤਰ ਦੀ ਯੋਧਿਆ ਆਨ ਰੱਖ ਲੈ। ਜਦੋਂ ਬੋਲ ਬਾਬਾ ਸ਼ਾਮ ਸਿੰਘ ਅਟਾਰੀ ਨੇ ਪੜ੍ਹੇ, ਕਹਿੰਦੇ ਅੱਖਾਂ ਦੇ ਵਿੱਚ ਲਹੂ ਉਤਰ ਆਇਆ, ਡੌਲੇ ਫਰਕਣ ਲੱਗ ਪਏ। ਸਿੰਘਾਂ ਦੇ ਨਾਮ ਰੁਕਾ ਲਿਖਦਾ ਹੈ, ਆਓ ਮਹਾਰਾਜਾ ਰਣਜੀਤ ਸਿੰਘ ਦੀ ਮੜ੍ਹੀ ਦੀ ਲੱਜ ਪਾਲੀਏ। ਰੁਕੇ ਸਿੰਘਾਂ ਨੂੰ ਪਹੁੰਚ ਜਾਂਦੇ ਨੇ। ਮਰਦ ਦਲੇਰ ਤੁਰਨ ਲਈ ਤਿਆਰ ਹੋਇਆ। ਆਪਣੀ ਘਰਵਾਲੀ ਮਾਈ ਦੇਸਾਂ ਨੂੰ ਤਲਵਾਰ ਦਾ ਖਾਲੀ ਮਿਆਨ ਦੇ ਕੇ ਸੂਰੇ ਨੇ ਆਖਿਆ, ਜੇ ਮੈਦਾਨੇ ਜੰਗ ਨੂੰ ਫਤਿਹ ਕਰਕੇ ਆ ਗਿਆ ਤੇ ਇਸ ਖਾਲੀ ਮਿਆਨ ਦੇ ਵਿੱਚ ਤਲਵਾਰ ਪਾਵਾਂਗਾ, ਤੇ ਜੇ ਮੈਦਾਨ ਨਾ ਮਾਰਿਆ ਗਿਆ ਪਿੱਠ ਨਹੀਂ ਵਿਖਾਵਾਂਗਾ, ਸ਼ਹੀਦੀ ਪਾਵਾਂਗਾ। ਆਉਣ ਵਾਲੀਆਂ ਮੇਰੀਆਂ ਨਸਲਾਂ ਨੂੰ ਖਾਲੀ ਮਿਆਨ ਦਿਖਾ ਦਈਂ ਵੀ ਤੁਹਾਡਾ ਵੱਡਾ ਵਡੇਰਾ ਸਿੱਖ ਜਗਤ ਲਈ ਆਪਾ ਵਾਰ ਗਿਆ ਏ। ਇਹ ਚੰਗਿਆੜੀ ਕਿਧਰੇ ਰਾਜ ਭਾਗ ਪ੍ਰਾਪਤ ਕਰਨ ਦੀ ਮੇਰੀਆਂ ਨਸਲਾਂ ਚੋਂ ਬੁਝ ਨਾ ਜਾਵੇ। ਇਤਿਹਾਸ ਨੂੰ ਵਾਚਣ ਵਾਲੇ ਲੋਕ ਇਹ ਆਂਹਦੇ ਨੇ ਕਿ ਕੋਈ ਛੱਬੀ ਸਤਾਈ ਦਸੰਬਰ ਦੀ ਬਾਤ ਹੈ। ਸ਼ਾਮ ਸਿੰਘ ਅਟਾਰੀ ਲਾਮ ਲਸ਼ਕਰ ਲੈਂਦਾ ਹੈ, ਤੁਰਦਾ ਹੈ ਅਟਾਰੀ ਤੋਂ। ਰਾਤ ਸਰਹਾਲੀ ਠਹਿਰਦਾ ਹੈ। ਜੇ ਤੇ ਉਦੋਂ ਹੀ ਹਮਲਾ ਕਰ ਦਿੰਦੇ ਤੇ ਜੰਗ ਆਪਾਂ ਜਿੱਤ ਸਕਦੇ ਸਾਂ, ਕਿਉਂਕਿ ਹਜੇ ਬ੍ਰਿਟਿਸ਼ ਅੰਪਾਇਰ ਵੱਲੋਂ ਪੂਰੀ ਤਿਆਰੀ ਨਹੀਂ ਸੀ ਹੋਈ। ਪੰਦਰਾਂ ਜਨਵਰੀ ਤੱਕ ਖਾਲਸਾ ਫੌਜਾਂ ਨੇ ਆ ਸਭਰਾਵਾਂ ਲਈ ਪੁਲ ਤਿਆਰ ਕਰ ਲਿਆ ਸੀ ਬੇੜੀਆਂ ਦਾ, ਪਰ ਸਾਡੇ ਵਿੱਚ ਉਦੋਂ ਤਿੰਨ ਗੱਦਾਰ ਸਨ ਜਿਹੜੇ ਬ੍ਰਿਟਿਸ਼ ਅੰਪਾਇਰ ਦੀਆਂ ਬੋਟੀਆਂ ਤੇ ਪਲ ਰਹੇ ਸਨ, ਤੇਜਾ ਸਿੰਘ, ਲਾਲ ਸਿੰਘ ਤੇ ਰਾਜਾ ਗੁਲਾਬ ਸਿੰਘ। ਇਹ ਤਿੰਨਾਂ ਨੇ ਅੰਗਰੇਜ਼ਾਂ ਨਾਲ ਗੰਢ ਤੁੱਪ ਕੀਤੀ ਸੀ। ਇਹਨਾਂ ਨੇ ਫੌਜਾਂ ਨੂੰ ਆਰਡਰ ਹੀ ਨਹੀਂ ਦਿੱਤਾ ਜੰਗ ਲੜਨ ਦੇ ਲਈ। ਆਰਡਰ ਇਸ ਲਈ ਨਹੀਂ ਦਿੱਤਾ ਵੀ ਸਾਰਾ ਤੋਪਖਾਨਾ ਬ੍ਰਿਟਿਸ਼ ਅੰਪਾਇਰ ਆਪਣਾ ਲੈ ਆਵੇ, ਤੇ ਜਦੋਂ ਉਹਨਾਂ ਨੇ ਆਪਣੇ ਸੂਰੇ ਲੈਸ ਕਰ ਲਏ ਸ਼ਸਤਰਾਂ ਦੇ ਨਾਲ, ਉਦੋਂ ਆਗਿਆ ਦਵਾਂਗੇ ਖਾਲਸਾ ਫੌਜ ਨੂੰ ਜੰਗ ਲੜਨ ਦੀ, ਕਿਉਂਕਿ ਸਾਰੇ ਜਰਨੈਲਾਂ ਨੇ ਸਲਾਹ ਕਰਕੇ ਤੁਰਨਾ ਹੁੰਦਾ ਹੈ। ਸ਼ਾਮ ਸਿੰਘ ਅਟਾਰੀ ਨੂੰ ਇਹ ਸਮਝ ਪੈ ਗਈ ਸੀ ਵੀ ਇਹ ਤਿੰਨੇ ਵਿਕੇ ਹੋਏ ਨੇ। ਕਈ ਇਤਿਹਾਸਕਾਰ ਤੇ ਇੱਥੋਂ ਤੱਕ ਆਂਹਦੇ ਵੀ ਇਹਨਾਂ ਸ਼ਾਮ ਸਿੰਘ ਅਟਾਰੀ ਨੂੰ ਵੀ ਨਾਲ ਰਲਾਉਣਾ ਚਾਹਿਆ ਸੀ।
ਤੇ ਜਦੋਂ ਨਾ ਮੰਨਿਆ ਨਾ ਸੂਰਾ ਵੀ ਮੈਂ ਤੇ ਕਸਮ ਉਠਾਈ ਹੈ, ਮੈਂ ਅਰਦਾਸ ਕਰਕੇ ਤੁਰਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅੱਗੇ, ਪਿੱਠ ਨਹੀਂ ਦਵਾਂਗਾ ਕੌਮ ਨੂੰ। ਆਂਹਦੇ ਸ਼ਾਮ ਸਿਆਂ ਗੱਲਾਂ ਭਾਰੀਆਂ ਕਰਦਾ ਏ, ਜਦੋਂ ਤੋਪਾਂ ਦੇ ਗੋਲੇ ਵੱਜੇ ਨਾ ਤੇ ਬੇੜੀਆਂ ਵਾਲਾ ਪੁਲ ਸਭ ਤੋਂ ਪਹਿਲਾਂ ਤੂੰ ਦੌੜ ਕੇ ਪਾਰ ਕਰੇਗਾ। ਮਿਹਣਾ ਮਾਰਿਆ ਸੀ ਇਹਨਾਂ ਸ਼ਾਮ ਸਿੰਘ ਅਟਾਰੀ ਨੂੰ। ਖੈਰ, ਸਮਾਂ ਸਿਰ ਤੇ ਆ ਗਿਆ ਜੰਗਜੂ ਕਿਰਿਆ ਨੂੰ ਅੰਜਾਮ ਦੇਣ ਦਾ। ਸੱਤ ਫਰਵਰੀ ਤੱਕ ਅੰਗਰੇਜ਼ਾਂ ਨੇ ਸਾਰੇ ਆਪਣੇ ਤੋਪਖਾਨੇ ਸਭਰਾਵਾਂ ਦੇ ਮੈਦਾਨ ਤੱਕ ਲੈ ਆਂਦੇ ਸਨ। ਕਿੱਥੇ ਖਾਲਸਾ ਫੌਜ ਨੇ ਹੱਲਾ ਬੋਲਣਾ ਸੀ, ਕਿੱਥੇ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਵੇਰੇ ਅੰਗਰੇਜ਼ਾਂ ਨੇ ਹੱਲਾ ਬੋਲਿਆ ਹੈ। ਕਹਿੰਦੇ ਬਾਬਾ ਸ਼ਾਮ ਸਿੰਘ ਅਟਾਰੀ ਇਸ ਦਿਨ ਅੰਮ੍ਰਿਤ ਵੇਲੇ ਉੱਠ ਕੇ ਦੇਗ ਤਿਆਰ ਕਰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸਾਂ ਸੋਧਿਆ ਜਾਂਦਾ ਹੈ। ਸਫੈਦ ਬਾਣਾ ਪਾ ਲਿਆ, ਚੀਨੀ ਘੋੜੀ ਦੇ ਉੱਤੇ ਅਸਵਾਰ ਹੋਇਆ। ਇੱਕ ਵਿਦਵਾਨ ਹੋਇਆ ਮਟਕ, ਉਹਨੇ ਇਸ ਦ੍ਰਿਸ਼ ਨੂੰ ਪੇਸ਼ ਕੀਤਾ ਹੈ। ਪਹਿਰ ਰਾਤ ਸਮੇਂ ਇਸ਼ਨਾਨ, ਸ਼ਾਮ ਸਿੰਘ ਵਿੱਚ ਨਦੀ ਦੇ ਵੜਿਆ, ਜਪਜੀ ਪੜ੍ਹਿਆ, ਪੁੰਨ ਦਾਨ ਬਹੁਤ ਕੀਏ ਮਰਦ ਨੇ, ਧਿਆਨ ਗੁਰਾਂ ਦਾ ਧਰਿਆ, ਭੌਜਲ ਤਰਿਆ। ਨਮਸਕਾਰ ਕਰ ਸ਼ਸਤਰ ਪਹਿਨੇ, ਤੋੜਾ ਬੰਦੂਕੀ ਜੜਿਆ, ਜਰਾ ਨਾ ਡਰਿਆ। ਕਹਿਤ ਮਟਕ ਅਬ ਯੁੱਧ ਧਰਮ ਕਾ, ਸ਼ਾਮ ਸਿੰਘ ਰਣ ਚੜਿਆ, ਖੰਡਾ ਫੜਿਆ। ਕਹਿੰਦਾ ਸ਼ਾਮ ਸਿੰਘ ਨੇ ਫਿਰ ਖੰਡਾ ਸੂਤ ਲਿਆ ਹੈ। ਸਰਕਾਰੇ ਖਾਲਸਾ ਦਾ ਜਰਨੈਲ ਖਾਲਸਾ ਫੌਜ ਨੂੰ ਸੰਬੋਧਿਤ ਕਰਕੇ ਕਹਿੰਦਾ ਹੈ, ਖਾਲਸਾ ਜੀ, ਅੱਜ ਸਾਡੀ ਕੌਮ ਦੀ ਅਣਖ ਦਾ ਸਵਾਲ ਹੈ। ਇਹ ਆਪਣੀਆਂ ਦਾੜ੍ਹੀਆਂ ਦੀ ਅੱਜ ਲਾਜ ਰੱਖਣੀ ਹੈ। ਗੋਲੀਆਂ ਛਾਤੀ ਤੇ ਵੱਜਣੀਆਂ ਚਾਹੀਦੀਆਂ ਨੇ, ਪਿੱਠਾਂ ਤੇ ਨਹੀਂ। ਅੱਜ ਵੈਰੀਆਂ ਨੂੰ ਦੱਸਾਂਗੇ ਵੀ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਖੁਦ ਖੁਦਾ ਦੇ ਲਾਲ ਕਾਲ ਤੋਂ ਨਹੀਂ ਡਰਦੇ, ਸ਼ਹਾਦਤ ਨੂੰ ਅਮਰਾ ਪਦਵੀ ਸਮਝਦੇ ਨੇ। ਸਭਰਾਵਾਂ ਦੇ ਮੁਕਾਮ ਤੇ ਇਸ ਜਗ੍ਹਾ ਤੇ ਘਮਸਾਨ ਦਾ ਯੁੱਧ ਛਿੜਿਆ। ਸਮਾਂ ਆਉਂਦਿਆਂ ਹੀ ਗੱਦਾਰ ਤੇਜਾ ਸਿੰਘ, ਲਾਲ ਸਿੰਘ ਫੌਜ ਨੂੰ ਲੈ ਕੇ ਬਿਨਾਂ ਵਜ੍ਹਾ ਦੌੜ ਉੱਠੇ ਤੇ ਜਾਂਦੇ ਜਾਂਦੇ ਦਰਿਆਓਂ ਪਾਰ ਹੁੰਦੇ ਹੁੰਦੇ ਕਹਿੰਦੇ ਆਪਣਾ ਪੁਲ ਵੀ ਜਿਹੜਾ ਸੀ ਉਹ ਤੋੜ ਗਏ। ਹੁਣ ਪੁਲ ਟੁੱਟ ਗਿਆ ਹੈ। ਸਰਦਾਰ ਸ਼ਾਮ ਸਿੰਘ ਅਟਾਰੀ ਦੂਸਰੀ ਤਰਫ ਮੇਵਾ ਸਿੰਘ ਮਾਖੇ ਖਾਂ ਨੂੰ ਨਾਲ ਲੈ ਕੇ ਦੁਸ਼ਮਣ ਨਾਲ ਲੜ ਰਿਹਾ ਸੀ। ਕਹਿੰਦੇ ਤਿੰਨ ਵਾਰ ਐਸਾ ਹੱਲਾ ਕੀਤਾ, ਦੁਸ਼ਮਣ ਧਕੇਲ ਦਿੱਤਾ।
ਦੇਖੋ, ਤੋਪਾਂ ਨਾਲ ਤੋਪਾਂ ਟਕਰਾਉਂਦੀਆਂ ਨੇ। ਹੁਣ ਮੁਸ਼ਕਲ ਇਹ ਖੜੀ ਹੋ ਗਈ, ਜਿਹੜਾ ਬਰੂਦ ਸਿੱਖਾਂ ਦੇ ਕੋਲ ਸੀ ਉਹ ਜਾਂਦੇ ਜਾਂਦੇ ਰੋੜ ਗਏ ਨੇ ਦਰਿਆ ਵਿੱਚ ਇਹ ਗਦਾਰ ਲੋਕ, ਤੇ ਜੋ ਪੇਟੀਆਂ ਬਚੀਆਂ ਨੇ ਉਹਨਾਂ ਦੇ ਵਿੱਚ ਸਰੋਂ ਹੀ ਰਹਿ ਗਈ ਹੈ, ਬਰੂਦ ਕਿਧਰੇ ਲੱਭਦਾ ਨਹੀਂ ਹੈ। ਰੰਗ ਉੱਡ ਗਏ ਖਾਲਸਾ ਫੌਜ ਦੇ ਵੀ ਇਹ ਬਣ ਕੀ ਗਿਆ, ਕਿਉਂਕਿ ਤਲਵਾਰਾਂ ਨਾਲ ਲੜਾਈ ਤੋਪਾਂ ਦੇ ਅੱਗੇ ਲੜਨੀ ਬੜੀ ਕਠਿਨ ਹੈ। ਰਿਜ਼ਲਟ ਸਾਵੇਂ ਹੀ ਹੈ, ਜਿਨ੍ਹਾਂ ਕੋਲ ਤਲਵਾਰਾਂ ਨੇ ਉਹਨਾਂ ਨੂੰ ਮਿੱਟੀ ਹੋਣਾ ਹੀ ਪੈਣਾ ਹੈ ਤੋਪਾਂ ਦੇ ਗੋਲਿਆਂ ਅੱਗੇ। ਪਰ ਫਿਰ ਵੀ ਜੰਗ ਵਿੱਚ ਛਾਤੀ ਡਾਹ ਕੇ ਲੜਨਾ, ਇਹ ਮੁਕਾਮ ਵੱਖਰਾ ਹੈ ਸੂਰਿਆਂ ਦਾ। ਜਦੋਂ ਪਤਾ ਹੈ ਇਹ ਸਰੀਰ ਛਾਰ ਹੋਵੇਗਾ, ਫਿਰ ਵੀ ਦੁਸ਼ਮਣ ਦੇ ਸਾਹਮਣੇ ਅੜੇ ਰਹਿਣਾ, ਇਹ ਉਹੀ ਕਰ ਸਕਦੇ ਨੇ ਜਿਨ੍ਹਾਂ ਚੌਂਕੜਾ ਲਾ ਕੇ ਪਰਿਵਾਰ ਦੇ ਸਰੀਰ ਦੇ ਮੋਹ ਨੂੰ ਜਿੱਤਿਆ ਹੋਵੇ। ਸੰਤ ਸਿਪਾਹੀ ਹੋ ਕੇ ਲੜਿਆ। ਬਾਬਾ ਸ਼ਾਮ ਸਿੰਘ ਦਾ ਜੀਵਨ ਕੁਝ ਐਸਾ ਸੀ। ਸ਼ਾਹ ਮੁਹੰਮਦ ਨੇ ਇਹ ਗੱਲਾਂ ਲਿਖੀਆਂ ਨੇ। ਦੇਖੋ, ਜੇ ਕੋਈ ਸਿੱਖ ਲਿਖੇ ਆਪਾਂ ਕਹਿਣਾ ਐਵੇਂ ਵਧਾ ਕੇ ਗੱਪਾਂ ਲਿਖ ਦਿੱਤੀਆਂ। ਹੁਣ ਉਹ ਗੈਰ ਸਿੱਖ ਹੈ, ਜੰਗਨਾਮੇ ਵਿੱਚ ਉਹਨੇ ਇਹ ਗੱਲ ਲਿਖੀ ਹੈ ਵੀ ਹੱਲੇ ਸਿੰਘਾਂ ਨੇ ਤਕੜੇ ਕੀਤੇ ਨੇ, ਆਈਆਂ ਪਲਟਣਾ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਮੋੜ ਸੁੱਟੇ, ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ, ਹੱਲੇ ਤਿੰਨ ਫਿਰੰਗੀਆਂ ਦੇ ਤੋੜ ਸੁੱਟੇ, ਸ਼ਾਮ ਸਿੰਘ ਸਰਦਾਰ ਅਟਾਰੀ ਵਾਲਾ ਬੰਨ ਸ਼ਸਤਰੀ ਜੋੜ ਨਿਚੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਐਸਾ ਹੱਲਾ ਕੀਤਾ ਸ਼ਾਮ ਸਿੰਘ ਅਟਾਰੀ ਨੇ, ਦੁਸ਼ਮਣ ਦੇ ਸਰੀਰ ਚੋਂ ਏਦਾਂ ਲਹੂ ਨੁਚੜ ਨੁਚੜ ਪੈਂਦਾ ਸੀ ਜਿਵੇਂ ਨਿੰਬੂ ਨਿਚੋੜੀਦਾ ਹੈ। ਐਸਾ ਗਾਂਡੀਵ ਸੂਰਿਆਂ ਨੇ ਯੁੱਧ ਲੜਿਆ। ਕੰਨਾਂ ਵਿੱਚ ਫੂਕ ਵੱਜੀ, ਜਰਨੈਲਾ ਪੁਲ ਵੀ ਤੋੜ ਗਏ ਨੇ ਜਾਂਦੇ ਜਾਂਦੇ ਗੱਦਾਰ। ਹੁਣ ਤੋਪਾਂ ਬੰਦ ਪਈਆਂ ਨੇ। ਵੰਗਾਰਿਆ ਉਸ ਚਿੱਟੇ ਪੁਸ਼ਾਕੇ ਵਾਲੇ ਜਰਨੈਲ ਸ਼ਾਮ ਸਿੰਘ ਅਟਾਰੀ ਨੇ ਘੋੜੇ ਤੇ ਚੜ੍ਹ ਕੇ ਸਿੰਘਾਂ ਨੂੰ, ਤਲਵਾਰ ਹੱਥ ਵਿੱਚ ਫੜੀ ਹੋਈ ਹੈ। ਕਹਿੰਦੇ ਸਿੰਘੋ, ਸ਼ਹੀਦੀਆਂ ਪਾਉਣ ਦਾ ਸਮਾਂ ਆ ਗਿਆ ਹੈ। ਹੁਣ ਤੋਪਾਂ ਕਿੱਥੇ ਚੱਲਣੀਆਂ ਨੇ, ਹੁਣ ਤਲਵਾਰਾਂ ਨਾਲ ਲੜਾਈ ਲੜਨੀ ਪਵੇਗੀ। ਕਹਿੰਦੇ ਜੰਗ ਲੜਦਾ ਇਉਂ ਲੱਗਦਾ ਸੀ ਜਿਵੇਂ ਕੋਈ ਸੱਚਖੰਡ ਤੋਂ ਫਰਿਸ਼ਤਾ ਚਿੱਟਾ ਪੁਸ਼ਾਕਾ ਪਾ ਕੇ ਉਤਰਿਆ ਹੋਵੇ। ਲੜਦਿਆਂ ਲੜਦਿਆਂ ਫੱਟ ਲੱਗਦੇ ਗਏ, ਲੜਦਿਆਂ ਲੜਦਿਆਂ ਚਿੱਟੀ ਪੁਸ਼ਾਕ ਲਹੂ ਲੁਹਾਨ ਹੁੰਦੀ ਗਈ। ਇਉਂ ਜਾਪੇ ਜਿਵੇਂ ਹੋਲੀ ਖੇਲ ਰਹੇ ਨੇ। ਸੱਤ ਗੋਲੀਆਂ ਆ ਕੇ ਸਰਦਾਰ ਦੀ ਛਾਤੀ ਵਿੱਚ ਲੱਗੀਆਂ, ਲਹੂ ਲੁਹਾਨ ਹੋਇਆ। ਇੱਕ ਗੋਲੀ ਨੇ ਘੋੜਾ ਛਲਨੀ ਕਰ ਦਿੱਤਾ। ਆਖਰੀ ਦਮ ਤੱਕ ਸ਼ੇਰਾਂ ਵਾਂਗੂ ਲੜਦਾ ਹੋਇਆ ਰਣਭੂਮੀ ਵਿੱਚ ਸ਼ਹਾਦਤ ਦੀ ਅਵਧੀ ਮਾਣ ਗਿਆ ਬਾਬਾ ਸ਼ਾਮ ਸਿੰਘ ਅਟਾਰੀ। ਸ਼ਾਹ ਮੁਹੰਮਦ ਨੇ ਖਾਲਸੇ ਦੀ ਇਸ ਜੰਗਜੂ ਕਿਰਿਆ ਨੂੰ ਬਿਆਨ ਕੀਤਾ ਹੈ।
ਇੱਕ ਗੱਲ ਇੱਥੇ ਸ਼ਾਹ ਮੁਹੰਮਦ ਦੀ ਸਮਝਿਓ, ਸਿੱਖ ਹੋਮਲੈਂਡ, ਖਾਲਸਾ ਅੰਪਾਇਰ, ਪੰਜਾਬ ਦੇਸ਼ ਆਜ਼ਾਦ ਮੁਲਕ ਸੀ ਤੇ ਜਿਨ੍ਹਾਂ ਨਾਲ ਜੰਗ ਲੜੀ ਜਾ ਰਹੀ ਹੈ ਉਹ ਹਿੰਦ ਦੇ ਰਾਜੇ ਨੇ, ਹਿੰਦੁਸਤਾਨ ਦੇ। ਬ੍ਰਿਟਿਸ਼ ਅੰਪਾਇਰ ਦਾ ਰਾਜ ਸੀ ਨਾ ਉੱਥੇ। ਉਹ ਲਿਖਦਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਹੇ ਬਾਦਸ਼ਾਹੀ ਫੌਜਾਂ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਪਵੇ ਮੁੱਲ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਤੋਂ ਵੱਖੋ ਵੱਖਰੇ ਦੋ ਮੁਲਕ ਲੜ ਰਹੇ ਨੇ। ਇਹ ਭਾਰਤ ਵਰਸ਼ ਜਿਹੜਾ ਸੀ ਨਾ, ਇੰਡੀਅਨ ਸਬ ਕੰਟੀਨੈਂਟ, ਇਹ ਵੱਖੋ ਵੱਖ ਰਾਜ ਭਾਗ ਸਨ, ਕੋਈ ਮਰਾਠਿਆਂ ਦਾ, ਕੋਈ ਸਿੰਘਾਂ ਦਾ, ਕੋਈ ਰਾਜਪੂਤਾਨੇ ਦਾ। ਇਹ ਮੁਗਲਾਂ ਨੇ ਆ ਕੇ ਜ਼ੋਰ ਜ਼ਾਰ ਪਾ ਕੇ ਇਕੱਠੇ ਕੁੱਠੇ ਕਰ ਲਏ ਸਨ। ਇਹ ਇਦਾਂ ਹੀ ਨਿਖੜਦੇ ਗਏ ਬਾਅਦ ਵਿੱਚ। ਬਾਅਦਾਂ ਫਿਰ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਦੇਸ਼ ਦੀ ਵੰਡ ਤੇ ਨਹਿਰੂ ਵਰਗੇ ਆਗੂ ਬਣ ਗਏ, ਫਿਰ ਡੈਮੋਕ੍ਰੇਸੀ ਦਾ ਸਮਾਂ ਆ ਗਿਆ, ਵੋਟਾਂ ਦੀ ਗੱਲ ਹੋਈ, ਤਾਂ ਜਿੰਨੇ ਵੀ ਇਹ ਰਾਜੇ ਸਨ ਇਹਨਾਂ ਦੇ ਰਾਜ ਭਾਗ, ਇਹਨਾਂ ਦੀਆਂ ਅੰਪਾਇਰਾਂ ਖਤਮ ਹੁੰਦੀਆਂ ਗਈਆਂ। ਚਾਹੇ ਉਹ ਰਾਜਪੂਤਾਨਾ ਸੀ, ਚਾਹੇ ਸਿੱਖ ਅੰਪਾਇਰ ਦੀਆਂ ਬਾਤਾਂ ਸਨ, ਸਾਰਾ ਕੁਝ ਮਿਟਦਾ ਗਿਆ ਸੀ। ਰਜਵਾੜੇ ਛੋਟੇ ਛੋਟੇ ਵੀ ਜਿਹੜੇ ਅੰਗਰੇਜ਼ਾਂ ਦੇ ਰਾਜ 'ਚ ਕੁਝ ਤਨਖਾਹ ਲੈ ਕੇ, ਪੈਨਸ਼ਨ ਲੈ ਕੇ ਸਰਵਾਈਵ ਕਰ ਗਏ, ਬਚ ਗਏ, ਉਹ ਵੀ ਬਾਅਦ ਵਿੱਚ ਇਹਨਾਂ ਨੇ ਮਿਟਾ ਦਿੱਤੇ ਸਨ। ਦੱਸਦੇ ਨੇ ਜਿਹੜਾ ਕਮਾਂਡਰ ਇਨ ਚੀਫ ਸੀ ਨਾ, ਲਾਰਡ ਹਿਊ ਗਫ, ਉਹਨੇ ਆਗਿਆ ਦੇ ਦਿੱਤੀ ਸਿੰਘਾਂ ਨੂੰ ਵੀ ਆਪਣੇ ਉੱਘੇ ਮਹਾਨ ਜਰਨੈਲਾਂ ਦੀਆਂ ਲੋਥਾਂ ਉਠਾ ਲਓ। ਜੰਗ ਤੇ ਉਹ ਜਿੱਤ ਚੁੱਕੇ ਸਨ। ਖਾਲਸਾ ਫੌਜ ਦਾ, ਸਰਕਾਰੇ ਖਾਲਸਾ ਦਾ, ਖਾਲਸਾ ਰਾਜ ਦਾ, ਸਿੱਖ ਡਾਇਨੈਸਟੀ ਦਾ ਵੱਡਾ ਥੰਮ ਸ਼ਾਮ ਸਿੰਘ ਅਟਾਰੀ ਡਿੱਗ ਚੁੱਕਾ ਸੀ। ਇਤਿਹਾਸਕਾਰ ਦੱਸਦੇ ਨੇ ਵੀ ਬਾਰਾਂ ਫਰਵਰੀ ਨੂੰ ਸਰਦਾਰ ਦੇ ਸਾਥੀਆਂ ਨੂੰ ਸਰਦਾਰ ਦੀ ਲੋਥ ਲੱਭੀ ਹੈ। ਔਰ ਕੈਸਾ ਸੂਰਮਾ ਹੋਵੇਗਾ ਉਹ, ਤਲਵਾਰ ਹੱਥ ਨਾਲ ਏਦਾਂ ਜੁੜੀ ਹੋਈ ਸੀ ਜਿਵੇਂ ਸਰੀਰ ਦਾ ਕੋਈ ਅੰਗ ਹੁੰਦਾ ਹੈ। ਮੁੱਠੀ ਖੋਲਣੀ ਚਾਹੁੰਦੇ ਨੇ, ਮੁੱਠੀ ਨਹੀਂ ਸੀ ਖੁੱਲਦੀ। ਚਲੋ ਇੱਥੋਂ ਫਿਰ ਸਰੀਰ ਜਿਹੜੇ ਨੇ ਸਿੰਘਾਂ ਦੇ ਸਾਂਭੇ ਗਏ। ਸ਼ਾਮ ਸਿੰਘ ਅਟਾਰੀ ਦਾ ਸਰੀਰ ਮੈਦਾਨੇ ਜੰਗ ਚੋਂ ਅਟਾਰੀ ਲਿਜਾਇਆ ਗਿਆ। ਉੱਥੇ ਜ਼ਿਕਰ ਤੇ ਇਹ ਵੀ ਮਿਲਦਾ ਹੈ ਵੀ ਮਾਈ ਦੇਸਾਂ ਵੀ ਸਰੀਰ ਛੱਡ ਗਈ, ਇਕੱਠਿਆਂ ਦਾ ਹੀ ਸੰਸਕਾਰ ਕੀਤਾ ਗਿਆ ਸੀ। ਪਰ ਦੱਸਦੇ ਨੇ ਸ਼ਾਮ ਸਿੰਘ ਅਟਾਰੀ ਦਾ ਸੰਸਕਾਰ ਇਸ਼ਨਾਨ ਪਾਨ ਉਹਦਾ ਕਰਵਾ ਕੇ ਉਹ ਸ਼ਸਤਰ ਜਿਹੜਾ ਹੱਥ ਵਿੱਚ ਸੀ, ਤਲਵਾਰ ਹੱਥ ਵਿੱਚ ਸੀ, ਉਹ ਉਸੇ ਤਰ੍ਹਾਂ ਹੀ ਰਹੀ ਹੈ, ਉਸੇ ਤਰ੍ਹਾਂ ਹੀ ਸੰਸਕਾਰ ਕੀਤਾ ਗਿਆ ਹੈ। ਸੂਰੇ ਨੇ ਆਗਾਜ਼ ਤੋਂ ਲੈ ਕੇ ਸ਼ਸਤਰਾਂ ਤੇ ਨੱਚਣਾ ਸਿੱਖਿਆ ਸੀ, ਅੰਤ ਵੀ ਸ਼ਸਤਰਾਂ ਤੇ ਨੱਚ ਕੇ ਹੋਇਆ। ਸਮਾਧੀ ਉਹਨਾਂ ਦੀ ਬਣੀ ਹੋਈ ਹੈ ਅਟਾਰੀ ਵਿਖੇ। ਮਹਾਂਪੁਰਸ਼ਾਂ ਦੀਆਂ, ਸ਼ਹੀਦਾਂ ਦੀਆਂ ਯਾਦਾਂ ਹੁੰਦੀਆਂ।